ਪੰਜਾਬ ਸਕੂਲ ਸਿੱਖਿਆ ਬੋਰਡ ਨੇ ਬਾਰ੍ਹਵੀਂ ਕਲਾਸ ਦਾ ਨਤੀਜਾ ਐਲਾਨਿਆ। ਨਤੀਜੇ ਦੇ ਵਿੱਚ ਜੋ ਸੌ ਪ੍ਰਤੀਸ਼ਤ ਅੰਕ ਲੈਣ ਵਾਲੇ ਪਹਿਲੇ ਦੋ ਵਿਦਿਆਰਥੀ ਨੇ, ਦੂਜਾ ਸਥਾਨ ਪ੍ਰਾਪਤ ਕੀਤਾ ਸ਼੍ਰੀ ਮੁਕਤਸਰ ਸਾਹਿਬ ਦੇ ਰਵੀਉਦੈ ਸਿੰਘ ਨੇ। ਰਵੀਉਦੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਲਾਬੇ ਵਾਲਾ ਦਾ ਵਿਦਿਆਰਥੀ ਹੈ। ਰਵੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਰਵੀ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਵਧਾਈਆਂ ਤੁਹਾਨੂੰ।
ਹਾਂਜੀ, thank you ਜੀ, ਬਹੁਤ ਵਧੀਆ।
ਕਿਵੇਂ ਵੇਖਦੇ ਹੋ ਇਸ ਪ੍ਰਾਪਤੀ ਨੂੰ ਔਰ ਕਦੋਂ ਤੋਂ ਇਹ ਸੋਚਿਆ ਹੋਇਆ ਸੀ ਕਿ ਇਸ ਮੁਕਾਮ ਤੇ ਪਹੁੰਚਣਾ ਹੈਗਾ?
ਦੋ ਸਾਲ ਪਹਿਲਾਂ ਹੀ ਸੋਚ ਲਿਆ ਸੀਗਾ, ਜਦੋਂ ਆਪਾਂ ਇਹ ਸਟਰੀਮ ਲਈ ਸੀਗੀ ਨੋਨ ਮੈਡੀਕਲ, ਉਦੋਂ ਹੀ ਸੋਚ ਲਿਆ ਸੀਗਾ ਵੀ ਹਾਂ, ਕੁਛ ਕਰਨਾ ਆਪਾਂ, ਵ- ਵਧੀਆ ਰਿਜ਼ਲਟ ਲੈ ਕੇ ਆਉਣੇ ਆ।
ਕਿੰਨੀ ਕੁ ਮਿਹਨਤ ਜਿਹੜੀ ਹੈਗੀ ਆ ਉਹ ਕਰਨੀ ਪਈ? ਸੋਸ਼ਲ ਮੀਡੀਆ ਦਾ ਦੌਰ ਹੈ, ਕਿਵੇਂ ਰਹੇ ਇਸ ਦੌਰ ਦੇ ਵਿੱਚ, ਕਿਹ ਕਿਹੋ ਜਿਹਾ ਮਿਹਨਤ ਜਿਹੜੀ ਹੈ ਇਸ ਲਈ ਕੀਤੀ ਹੈਗੀ ਆ?
ਮਿਹਨਤ ਤਾਂ ਬਹੁਤ ਹਾਰਡ ਕਰਨੀ ਪਈ, ਹਾਂਜੀ, ਅਤੇ ਸੋਸ਼ਲ ਮੀਡੀਆ ਤੋਂ ਵੀ ਦੂਰ ਰਹਿਣਾ ਪੈਂਦਾ ਸੀਗਾ। ਪਹਿਲਾਂ ਪਹਿਲਾਂ ਤਾਂ ਔਖਾ ਲੱਗਦਾ ਸੀ, ਫਿਰ ਰੂਟੀਨ ਬਣ ਗਈ ਸੀ ਉਵੇਂ ਪੜ੍ਹਨ ਦੀ, ਉਸੇ ਟਾਈਮ ਖੇਡਣ ਜਾਣ ਦੀ, ਬਸ ਜੋ ਰੂਟੀਨ ਬਣ ਗਈ ਸੀ ਫਿਰ ਮੋਬਾਈਲ ਦਾ ਟਾਈਮ ਹੀ ਨਹੀਂ ਮਿਲਦਾ ਸੀਗਾ ਦੇਖਣ ਦਾ, ਉਸ ਹਿਸਾਬ ਨਾਲ।
ਤੁਹਾਨੂੰ ਜਿਹੜਾ ਹੈਗਾ ਅ, ਇਸ ਤੋਂ ਬਾਅਦ ਅੱਗੇ ਕੀ ਸੁਪਨਾ ਦੇਖਿਆ ਹੈਗਾ ਕਿ ਹੁਣ ਕੀ ਕਰਨਾ ਇਸ ਤੋਂ ਬਾਅਦ?
ਹੁਣ ਮੈਂ ਐਨ ਡੀ ਏ ਦਾ ਪੇਪਰ ਦਿੱਤਾ ਸੀਗਾ ਅਤੇ ਆਰਮੀ ਦਾ ਆਫਿਸਰ ਬਣਨਾ ਚਾਹੁੰਦਾ ਮੈਂ ਅੱਗੇ ਜਾ ਕੇ, ਨਾਲ ਨਾਲ ਗੇਮ ਵੀ ਆਪਾਂ ਕੰਟੀਨਿਊ ਕਰਨਾ ਚਾਹੁੰਦੇ ਹਾਂ।
ਸੋਸ਼ਲ ਮੀਡੀਆ ਨਾਲ ਬੈਲੈਂਸ ਕਿਹੋ ਜਿਹਾ ਰਿਹਾ? ਫੇਸਬੁੱਕ, ਇੰਸਟਾ ਇਹ ਸਾਰਾ ਕੁਝ ਚਲਾਉਂਦੇ ਸੀ ਜਾਂ ਕਿਹੋ ਜਿਹਾ ਬੈਲੈਂਸ ਜਿਹੜਾ ਰੱਖਿਆ ਹੋਇਆ ਸੀਗਾ?
ਨਹੀਂ, ਇਹ ਤਾਂ ਇੱਕ ਹਿਸਾਬ ਦਾ ਜਮਾਂ ਹੀ ਬੰਦ ਸੀਗਾ। ਅਕਾਊਂਟਸ ਬਣੇ ਹੋਏ ਸੀਗੇ ਪਹਿਲਾਂ ਦੇ, ਪਰ ਉਹਦੇ 'ਚ ਐਕਟਿਵ ਨਹੀਂ ਸੀਗੇ ਜਮਾਂ ਵੀ। YouTube ਵਗੈਰਾ ਦੇਖ ਲਈਦਾ ਸੀਗਾ, ਉਹ 'ਚ ਕੋਈ ਆਪਾਂ ਨੂੰ ਸਟੱਡੀ ਰਿਲੇਟਡ ਵੀ ਕੋਈ ਡਾਊਟ ਹੁੰਦਾ ਸੀ, ਉਹ ਉੱਥੋਂ ਵੇਖੇ ਜਾਂਦੇ ਸੀਗੇ, ਜਾਂ ਬੈਡਮਿੰਟਨ ਦੀ ਗੇਮ ਦੇ ਵੀ ਕੋਈ ਆਪਾਂ ਵੇਖ ਲੈਂਦੇ ਹੁੰਦੇ ਸੀਗੇ ਵੀਡੀਓਜ਼ ਵਗੈਰਾ।
ਪਰਿਵਾਰ ਬਾਰੇ ਕੀ ਹੈ? ਫਾਦਰ ਸਾਹਿਬ ਕੀ ਕਰਦੇ ਨੇ, ਮਦਰ ਕੀ ਕਰਦੇ ਨੇ, ਸਾਰਾ ਦੱਸੋ।
ਫਾਦਰ ਸਾਹਿਬ ਮੇਰੇ ਲੈਕਚਰਰ ਕਮਰਸ ਦੇ ਗੌਰਮੈਂਟ ਸਕੂਲ 'ਚ ਹੀ, ਅਤੇ ਅਤੇ ਮੰਮਾ ਵੀ ਮੇਰੇ ਮੈਥਸ ਦੇ ਟੀਚਰ ਹੈ ਗੌਰਮੈਂਟ ਸਕੂਲ ਦੇ ਵਿੱਚ।
ਇਸ ਪ੍ਰਾਪਤੀ 'ਚ ਜਿਹੜਾ ਹੈਗਾ ਉਹ ਖਾਸ ਯੋਗਦਾਨ ਜਿਹੜਾ ਹੈਗਾ ਉਹ ਕਿੰਨਾ ਦਾ ਮੰਨਦੇ ਹੈਗੇ ਹੋ? ਕਿੰਨਾ ਦਾ ਲੱਗਦਾ ਹੈਗਾ ਕਿ ਇਸ ਦਾ ਖਾਸ ਯੋਗਦਾਨ ਹੈਗਾ ਫਾਦਰ ਤੇ ਮਦਰ ਦੇ ਵਿੱਚੋਂ, ਜਦੋਂ ਦੋਵੇਂ ਇਸੇ ਫੀਲਡ 'ਚ ਨੇ?
ਹਾਂਜੀ, ਵੈਸੇ ਦੋਵਾਂ ਦਾ ਹੀ ਬਹੁਤ ਮੈਂ ਮੋਟੀਵੇਸ਼ਨ ਮੰਨਦਾ ਜੀ। ਉਹ ਉਹਨਾਂ ਦੋਵਾਂ ਨੇ ਮੈਨੂੰ ਬਹੁਤ ਅੱਗੇ ਜਾਣ ਦਾ ਸੁਪਨਾ ਵਿਖਾਇਆ ਅਤੇ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਮੈਂ। ਦੋਵੇਂ ਹੀ ਮੈਨੂੰ ਬਹੁਤ ਹੈਲਪ ਕਰਦੇ ਸੀਗੇ ਵੀ।
ਸੁਭਾਅ ਫਾਦਰ ਮਦਰ ਦਾ, ਕਿਉਂਕਿ ਫਾਦਰ ਕਹਿੰਦੇ ਆਮ ਤੌਰ ਤੇ ਬ- ਮਾ- ਮਾਵਾਂ ਦੀ ਪੁੱਤਾਂ ਨਾਲ ਜ਼ਿਆਦਾ ਬਣਦੀ ਹੁੰਦੀ ਆ, ਫਾਦਰ ਥੋੜੇ ਉਸ ਹਿਸਾਬ ਦੇ ਗੁੱਸੇ ਜਿਹੇ ਵਾਲੇ ਹੁੰਦੇ ਆ। ਕਿਵੇਂ ਦੇ ਹੈਗਾ, ਕਿਸ ਤਰ੍ਹਾਂ ਫਿਰ ਸਾਰਾ ਉਹ ਮੇਨਟੇਨ ਕੀਤਾ ਹੋਇਆ ਹੈਗਾ?
ਹਾਂਜੀ, ਇਹ ਨਹੀਂ, ਇਹ ਸੱਚ ਹੈ ਗੱਲ। ਮੰਮਾ ਨਾਲ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਪਿਆਰ ਨਾਲ ਰਹੀਦਾ, ਪਾਪਾ ਨਾਲ ਥੋੜ੍ਹਾ ਜਿਹਾ ਡਰ ਕੇ ਜੇ ਵੀ ਰਹੀਦਾ, ਅਤੇ ਉਸ ਹਿਸਾਬ ਨਾਲ ਵੈਸੇ ਸਾਰੀਆਂ ਗੱਲਾਂ ਆਪਾਂ ਘਰੇ ਵੀ ਸ਼ੇਅਰ ਕਰ ਦਈਦੀਆਂ ਕੋਈ।
ਬ੍ਰਦਰ ਸਿਸਟਰ ਵੀ ਹੈ ਕੋਈ ਵੱਡੇ?
ਹਾਂਜੀ, ਐਲਡਰ ਸਿਸਟਰ ਆਏ ਮੇਰੇ ਇੱਕ।
ਉਹ ਉਹ ਵੀ ਮੈਂ ਮੈਰਿਟ ਚ ਆਏ ਸੀ ਪਹਿਲਾਂ?
ਹਾਂਜੀ, ਮੈਰਿਟ ਲਿਸਟ 'ਚ ਆਏ ਸੀਗੇ ਉਹ।
ਉਹ ਕੀ ਕਰਦੇ ਨੇ ਉਹ?
ਉਹ ਐਮ ਬੀ ਬੀ ਐਸ ਕਰ ਰਹੇ, ਉਹਨਾਂ ਦਾ ਸੈਕਿੰਡ ਈਅਰ ਚੱਲ ਰਿਹਾ ਪਟਿਆਲੇ ਦੇ ਵਿੱਚ, ਐਮ ਬੀ ਬੀ ਐਸ ਕਰ ਰਹੇ ਡਾਕਟਰ।
ਰਵੀ ਨੂੰ ਜਦੋਂ ਰਿਜ਼ਲਟ ਦਾ ਸਭ ਤੋਂ ਪਹਿਲਾਂ ਪਤਾ ਲੱਗਿਆ, ਕਿਹਦੇ ਤੋਂ ਪਤਾ ਲੱਗਿਆ ਔਰ ਕਿਹੋ ਜਿਹਾ ਜਿਹੜਾ ਹੈਗਾ ਉਦੋਂ ਐਕਸਾਈਟਮੈਂਟ ਕੀ ਸੀਗੀ?
ਮੈਨੂੰ ਮੈਂ ਸੁੱਤਾ ਪਿਆ ਸੀਗਾ ਅਤੇ ਮੰਮਾ ਨੇ ਮੈਨੂੰ ਉਠਾ ਕੇ ਦੱਸਿਆ ਵੀ ਤੂੰ ਐਵੇਂ ਸੈਕਿੰਡ ਪੋਜੀਸ਼ਨ ਆਈ ਹੈ, ਤਾਂ ਫਿਰ ਬਹੁਤ ਖੁਸ਼ ਸੀਗਾ। ਹਾਂਜੀ, ਯਕੀਨ ਨਹੀਂ ਹੋ ਰਿਹਾ ਸੀਗਾ ਫਿਰ।
ਅਬ ਪਲੱਸ ਟੂ ਇੱਕ ਅਜਿਹਾ ਫੀਲਡ ਹੈ ਜਿਸ ਤੋਂ ਬਾਅਦ ਅੱਗੇ ਆਪਦਾ ਫਿਊਚਰ ਜਿਹੜਾ ਉਹ ਚੁਣਿਆ ਜਾਂਦਾ। ਆਪਣੇ ਸਾਥੀਆਂ ਨੂੰ, ਆਪਣੇ ਨੌਜਵਾਨ ਜਿਹੜੇ ਨਾਲ ਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਉਹਨਾਂ ਨੂੰ ਇਹ ਸੁਨੇਹਾ ਦਿੰਦਾ ਜੀ ਮੈਂ ਵੀ ਆਪਦਾ ਪੜ੍ਹਾਈ ਦੇ ਨਾਲ ਨਾਲ ਆਪਾਂ ਗੇਮ ਵੀ ਕੰਟੀਨਿਊ ਕਰੀਏ ਅਤੇ ਆਪਾਂ ਸੋਸ਼ਲ ਮੀਡੀਆ ਤੋਂ ਜਿੰਨਾ ਦੂਰ ਰਹਿ ਸਕਦੇ ਹਾਂ ਉਨਾ ਰਹੀਏ, ਕਿਉਂਕਿ ਇੱਕ ਵਾਰੀ ਸੋਸ਼ਲ ਮੀਡੀਆ ਦੀ ਐਡਿਕਸ਼ਨ ਹੋ ਗਈ, ਫਿਰ ਉਹ ਤੋਂ ਦੂਰ ਨਹੀਂ ਹੋਇਆ ਜਾਂਦਾ। ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਆਪਾਂ ਪੜ੍ਹਾਈ ਦੇ ਨਾਲ ਨਾਲ ਖੇਡਾਂ ਕਰੀਏ ਤਾਂ ਕਿ ਜੋ ਆਪਾਂ ਆਪਦਾ ਟਾਈਮ ਦਾ ਪੂਰਾ ਯੂਟੀਲਾਈਜ਼ ਕਰੀਏ।
ਰਵੀ, ਖੇਡ ਕਿਹੜੀ ਕਰਦੇ ਪਏ ਹੋ, ਕਿੱਥੋਂ ਤੱਕ ਉੱਥੋਂ ਉੱਥੇ ਪੜਾਅ ਕਿਹੜਾ ਹੈਗਾ?
ਮੈਂ ਬੈਡਮਿੰਟਨ ਦੀ ਗੇਮ ਖੇਡਦਾ ਅਤੇ ਦੋ ਵਾਰੀ ਨੈਸ਼ਨਲ ਜਾ ਆਇਆ। ਹਾਂਜੀ।
ਸੋ ਰਵੀ ਜਿੱਥੇ ਐਜੂਕੇਸ਼ਨ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਕਰ ਰਿਹਾ, ਉੱਥੇ ਬੈਡਮਿੰਟਨ ਦਾ ਚੰਗਾ ਖਿਡਾਰੀ ਆ, ਦੋ ਵਾਰੀ ਨੈਸ਼ਨਲ ਜਿੱਤ ਚੁੱਕਿਆ, ਫਾਦਰ ਨੇ ਨਾਲ। ਵੀ ਜੀ, ਪਹਿਲਾਂ ਤਾਂ ਵਧਾਈਆਂ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿਵੇਂ ਦੇਖਦੇ ਹੋ ਬੱਚੇ ਦੀ ਇਸ ਪ੍ਰਾਪਤੀ ਨੂੰ?
ਅ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ, ਸੋ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਬੱਚੇ ਦੀ ਮਿਹਨਤ ਆ ਜਿਹੜੀ ਉਹਨੂੰ ਅੱਜ ਜਿਹੜੀਆਂ ਕੋਸ਼ਿਸ਼ਾਂ ਸੀ ਉਹਨੂੰ ਅੱਜ ਬੂਰ ਪਿਆ। ਸੋ ਸਾਨੂੰ ਅੱਜ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ ਸਾਨੂੰ ਸਾਰਿਆਂ ਨੂੰ, ਕਿਉਂਕਿ ਮੈਂ ਖੁਦ ਅਧਿਆਪਕ ਹਾਂ, ਸਾਡਾ ਸਾਰੇ ਅਧਿਆਪਕ ਵਰਗ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ।
ਰਿਜ਼ਲਟ ਪਹਿਲਾਂ ਕਿੱਥੋਂ ਪਤਾ ਲੱਗਿਆ ਸੀ ਔਰ ਐਕਸਾਈਟਮੈਂਟ ਕੀ ਸੀਗੀ?
ਸਭ ਤੋਂ ਪਹਿਲਾਂ ਮੈਨੂੰ ਸਾਡੇ ਪ੍ਰਿੰਸੀਪਲ ਜੀ ਦਾ ਫੋਨ ਆਇਆ, ਸੁਧੀਰ ਕੁਮਾਰ ਜੀ ਦਾ, ਤੇ ਉਹਨਾਂ ਨੇ ਇਹਨਾਂ ਦੇ ਸਕੂਲ ਦੇ ਉਹਨਾਂ ਨੇ ਦੱਸਿਆ ਕਿ ਬੇਟਾ ਦੀ ਇਸ ਤਰ੍ਹਾਂ ਪੋਜੀਸ਼ਨ ਆਈ ਹੈ। ਸੋ ਯਕੀਨ ਹੀ ਨਹੀਂ ਹੋਇਆ ਇੱਕ ਵਾਰੀ ਤਾਂ। ਸਾਨੂੰ ਉਮੀਦ ਸੀ ਕਿ ਰਿਜ਼ਲਟ ਬਹੁਤ ਵਧੀਆ ਆਊਗਾ, ਪਰ ਮਤਲਬ ਇੰਨੀ ਉਮੀਦ ਨਹੀਂ ਸੀ ਵੀ ਟੌਪ ਵੀ ਕਰ ਜੂਗਾ। ਸੋ ਇਹਦੀਆਂ ਜਿਹੜੀਆਂ ਐਫਰਟਸ ਹੈ ਉਹ ਉਹ ਜਿਹੜੀਆਂ ਰੰਗ ਲਿਆਈਆਂ ਜੀ।
ਐਜ਼ ਏ ਟੀਚਰ ਔਰ ਐਜ਼ ਏ ਫਾਦਰ ਰਵੀ ਦੇ ਹਮ ਉਮਰ ਬੱਚਿਆਂ ਨੂੰ ਇੱਕ ਸੁਨੇਹਾ ਕੀ ਦੇਣਾ ਚਾਹੋਗੇ?
ਸੋ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਹੈਗਾ ਅੱਜ ਕੱਲ੍ਹ ਜਿਹੜਾ ਬੱਚੇ ਬੁੱਕਸ ਨਾਲੋਂ ਜ਼ਿਆਦਾ ਸਮਾਂ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ 'ਤੇ ਬਿਤਾਉਂਦੇ ਆ। ਸੋ ਮੈਂ ਨਹੀਂ ਕਹਿੰਦਾ ਕਿ ਨਾ ਯੂਜ਼ ਕਰੋ, ਪਰ ਉਹਨੂੰ ਬਹੁਤ ਥੋੜ੍ਹਾ ਟਾਈਮ ਜਿਹੜਾ ਹੈਗਾ ਸੋਸ਼ਲ ਮੀਡੀਆ 'ਤੇ ਵਰਤੋ ਉਹਨੂੰ, ਔਰ ਜ਼ਿਆਦਾ ਸਮਾਂ ਜਿਹੜਾ ਮਿਹਨਤ ਕਰੋ, ਬੁੱਕਸ 'ਤੇ ਕਰੋ, ਪੜ੍ਹਾਈ 'ਤੇ ਕਰੋ, ਸਟੱਡੀ ਕਰੋ, ਔਰ ਜਿਹੜਾ ਬਾਕੀ ਬੱਚ ਸਮਾਂ ਬਚਦਾ ਤਾਂ ਉਹ ਸਪੋਰਟਸ ਵਾਲੇ ਪਾਸੇ ਜਿਹੜਾ ਹੈਗਾ ਆਪਾਂ ਜਿਹੜਾ ਆਈਏ, ਤਾਂ ਜੋ ਜਿਹੜਾ ਸਾਡਾ ਨੌਜਵਾਨ ਵਰਗ ਆ ਕਿਤੇ ਨਾ ਕਿਤੇ ਕੁਰਾਹੇ ਪੈ ਰਿਹਾ ਜਾਂ ਰਾਹ ਤੋਂ ਭਟਕ ਰਿਹਾ, ਤਾਂ ਉਹ ਜਿਹੜਾ ਹੈਗਾ ਇਹ ਸਾਡਾ ਨੌਜਵਾਨ ਵਰਗ ਸਾਡੇ ਦੇਸ਼ ਦਾ ਜਿਹੜਾ ਮਾਣ ਬਣੇ।
ਸੋ ਇਹ ਇਹ ਸੀ ਰਵੀ ਔਰ ਰਵੀ ਦੇ ਫਾਦਰ। ਸੋ ਇੱਕ ਹੋਰ ਟਾਰਗੇਟ ਹੈ, ਕਹਿੰਦੇ ਪਲੱਸ ਟੂ ਦੇ ਸਟਰੀਮ ਲੈਣ ਲੱਗੇ ਸੋਚ ਲਿਆ ਸੀ ਕਿ ਕਿਤੇ ਨਾ ਕਿਤੇ ਮੈਰਿਟ ਦੇ ਵਿੱਚ ਉੱਚੀ ਜਗ੍ਹਾ ਬਣਾਉਣੀ ਹੈ। ਹੁਣ ਇੱਕ ਹੋਰ ਟਾਰਗੇਟ ਹੈ ਕਿ ਐਨ ਡੀ ਏ ਕਰਨੀ ਹੈ, ਆਰਮੀ 'ਚ ਚੰਗਾ ਅਫਸਰ ਬਣਨਾ ਹੈ। ਸੋ ਜਿਸ ਟਾਰਗੇਟ ਨੂੰ ਲੈ ਕੇ ਬੱਚਾ ਚੱਲਿਆ, ਪ੍ਰਮਾਤਮਾ ਕਰੇ ਉਸ ਦਾ ਉਹ ਟਾਰਗੇਟ ਵੀ ਪੂਰਾ ਹੋਵੇ। jagbani ਲਈ ਕੁਲਦੀਪ ਸਿੰਘ ਰੇਣੀ, ਸ਼੍ਰੀ ਮੁਕਤਸਰ ਸਾਹਿਬ।